ਪਹਿਲਾ ਟਾਰਗੇਟ ਚੂਜ਼ ਕਰਦੀਆਂ ਨੇ ਨਰਮ ਦੋਸਤੋ, ਲਾਈ ਹੋਈ ਹੈ ਸ਼ਰਮ ਦੋਸਤੋ, ਔੜ ਵਿੱਚ ਚੋਰ ਔਰਤਾਂ ਨੇ ਸਰਗਰਮ ਦੋਸਤੋ, ਚੋਰ ਔਰਤਾਂ ਨੇ ਸਰਗਰਮ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸੱਚ ਇਸ ਸਮੇਂ ਅਸੀਂ ਰਾਹੋਂ ਵਿਖੇ ਮੌਜੂਦ ਹਾਂ, ਬਾਜ਼ਾਰ ਜਿੱਥੋਂ ਸ਼ੁਰੂ ਹੁੰਦਾ ਹੀ ਹੈ। ਔਰ ਤੁਸੀਂ ਦੇਖੋ ਮੇਰੇ ਪਿੱਛੇ ਐਂਟਰੀ ਹੈ ਔਰ ਉਹਦੇ ਨਾਲ ਬਿਲਕੁਲ ਇੱਥੇ ਕਰਿਆਨੇ ਦੀ ਦੁਕਾਨ ਹੈ, ਸੂਰਤ ਰਾਮ ਮਦਨ ਗੋਪਾਲ ਕਰਿਆਨੇ ਦੀ ਇਹ ਦੁਕਾਨ ਹੈ। ਔਰ ਇੱਥੇ 15-20 ਮਿੰਟ ਪਹਿਲਾਂ ਇੱਕ ਚੋਰੀ ਦੀ ਘਟਨਾ ਨੂੰ ਚੋਰ ਔਰਤਾਂ ਨੇ ਅੰਜਾਮ ਦਿੱਤਾ। ਇੱਕ ਬਜ਼ੁਰਗ ਬੀਬੀ ਜੋ ਕਿ ਦੱਸਿਆ ਜਾ ਰਿਹਾ ਕਿ ਬੈਂਕ ਤੋਂ ਪੈਸੇ ਕਢਾ ਕੇ ਲੈ ਕੇ ਆਉਂਦੀ ਹੈ ਤੇ ਇੱਥੇ ਆ ਕੇ ਬਾਹਰ ਬਹਿ ਜਾਂਦੀ ਹੈ ਔਰ ਸੀਸੀਟੀਵੀ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ। ਦੋ ਔਰਤਾਂ ਜਿਹੜੀਆਂ ਸਕੂਟੀ ਤੇ ਆਉਂਦੀਆਂ, ਬੇਸ਼ਰਮ ਔਰਤਾਂ, ਚੋਰ ਔਰਤਾਂ, ਇਹਨਾਂ ਨੂੰ ਜਿੰਨੀ ਲਾਹਨਤ ਪਾਓ ਉਨੀ ਘੱਟ ਹੈ। ਬਜ਼ੁਰਗ ਬੀਬੀ ਨੂੰ ਸੌਫਟ ਟਾਰਗੇਟ ਦੇਖ ਕੇ ਚੂਜ਼ ਕਰ ਲੈਂਦੀਆਂ ਔਰ ਉਸ ਤੋਂ ਬਾਅਦ ਬਜ਼ੁਰਗ ਬੀਬੀ ਤੇ ਜਿਹੜਾ ਲਿਫਾਫਾ ਹੈ ਉਹਨੂੰ ਸੰਨ ਲਾ ਕੇ ਪਾੜ ਕੇ ਉਹਦੇ ਅੰਦਰੋਂ ਦੱਸਿਆ ਜਾ ਰਿਹਾ ਕਿ 70,000 ਰੁਪਇਆ ਚੋਰੀ ਕਰਕੇ ਲੈ ਜਾਂਦੀਆਂ ਔਰ ਇੱਥੋਂ ਸਕੂਟੀ ਭਜਾ ਕੇ ਲੈ ਜਾਂਦੀਆਂ, 9 ਤੋਂ 11 ਹੋ ਜਾਂਦੀਆਂ। ਇੱਕ ਵਾਰ ਫਿਰ ਤੋਂ ਤੁਹਾਡੀ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ। ਬਜ਼ੁਰਗ ਮਹਿਲਾ, ਬਜ਼ੁਰਗ ਬੀਬੀ ਆਉਂਦੀ ਹੈ। ਦੱਸਿਆ ਜਾ ਰਿਹਾ, ਜਿੰਨੀ ਅਸੀਂ ਸ਼ੁਰੂਆਤੀ ਜਾਣਕਾਰੀ ਇਕੱਠੀ ਕਰ ਪਾਇਆ, ਕਿ ਬਜ਼ੁਰਗ ਬੀਬੀ ਬੈਂਕ ਤੋਂ 1,20,000 ਰੁਪਇਆ ਕਢਾ ਕੇ ਲੈ ਕੇ ਆਉਂਦੀ ਹੈ ਤੇ ਇਹ ਚੋਰ ਔਰਤਾਂ ਘੋਕ ਰੱਖਦੀਆਂ, ਬੀਬੀ ਦੇ ਮਗਰ ਮਗਰ ਇੱਥੇ ਆ ਜਾਂਦੀਆਂ, ਸਕੂਟੀ ਤੇ ਮਗਰ ਮਗਰ ਆਉਂਦੀਆਂ ਔਰ ਬਜ਼ੁਰਗ ਬੀਬੀ ਇੱਥੇ ਆ ਕੇ ਬਹਿ ਜਾਂਦੀ ਹੈ। ਤਾਂ ਉਸ ਤੋਂ ਬਾਅਦ ਬਲੇਡ ਮਾਰ ਕੇ ਲਿਫਾਫਾ ਪਾੜ ਕੇ ਵਿੱਚੋਂ ਇਸ 1,20,000 ਦੇ ਵਿੱਚੋਂ 70,000 ਰਫੂ ਚੱਕਰ ਕਰਕੇ ਇੱਥੋਂ 9 ਤੋਂ 11 ਹੋ ਜਾਂਦੀਆਂ, ਸਕੂਟਰੀ ਭਜਾ ਕੇ ਲੈ ਜਾਂਦੀਆਂ। ਸਕਰੀਨ ਤੇ ਤਸਵੀਰਾਂ ਚੱਲ ਰਹੀਆਂ, ਜਿਹੜੀਆਂ ਚੋਰ ਔਰਤਾਂ, ਇਹਨਾਂ ਦੀ ਤਸਵੀਰ ਆ ਰਹੀ ਹੈ, ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੈ। ਤੁਸੀਂ ਇਹਨਾਂ ਨੂੰ ਪਛਾਣਨਾ ਹੈ ਤੇ ਬਜ਼ੁਰਗ ਬੀਬੀ ਦੀ ਮਦਦ ਕਰਨੀ ਹੈ। ਤੁਸੀਂ ਇਹਨਾਂ ਨੂੰ ਨਵੇਂ ਸ਼ਹਿਰ ਦੇਖਿਆ, ਤੁਸੀਂ ਇਹਨਾਂ ਨੂੰ ਰਾਹੋਂ ਦੇਖਿਆ, ਬੰਗਾ, ਬਲਾਚੌਰ ਕਿਤੇ ਵੀ ਦੇਖਿਆ, ਇਹਨਾਂ ਨੂੰ ਪਛਾਣਦੇ ਹੋ। ਤੁਹਾਡੇ ਪਿੰਡ ਦੀਆਂ ਨੇ, ਤੁਹਾਡੇ ਸ਼ਹਿਰ ਦੀਆਂ ਨੇ, ਤੁਹਾਡੇ ਮਹੱਲੇ ਦੀਆਂ ਨੇ, ਤੁਹਾਡੇ ਵਾਰਡ ਦੀਆਂ ਨੇ, ਤਾਂ ਜ਼ਰੂਰ ਬਜ਼ੁਰਗ ਬੀਬੀ ਦੇ ਅਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਕਰ ਦਿਓ। ਤਾਂ ਬਜ਼ੁਰਗ ਬੀਬੀ ਇੱਥੇ ਆ ਕੇ ਬਹਿੰਦੀ ਆ ਔਰ ਬਲੇਡ ਮਾਰ ਕੇ, ਹਾਲਾਂਕਿ ਪਹਿਲਾਂ ਵੀ ਦੋ ਤਿੰਨ ਇਹੋ ਜਿਹੇ ਮਾਮਲੇ ਰਾਹੋਂ ਤੋਂ ਸਾਹਮਣੇ ਆਏ ਸੀਗੇ, ਉਹ ਬੈਂਕ ਤੋਂ ਅੰਦਰ ਸਾਹਮਣੇ ਆਏ ਸੀਗੇ। ਨਵਾਂ ਸ਼ਹਿਰ ਵਿੱਚ ਸਿਟੀ ਥਾਣੇ ਦੇ ਬਿਲਕੁਲ ਕੋਲ ਹੈ ਬੈਂਕ, ਮੈਂ ਉੱਥੋਂ ਵੀ ਕਵਰੇਜ ਕੀਤੀ ਸੀਗੀ। ਉੱਥੇ ਇੱਕ ਬਜ਼ੁਰਗ ਬੀਬੀ ਦੇ ਲਿਫਾਫੇ ਨੂੰ ਬਲੇਡ ਮਾਰ ਕੇ ਉਹਦੇ ਵਿੱਚੋਂ ਪੈਸੇ ਕੱਢ ਲਏ ਸੀ। ਤਾਂ ਬਿਲਕੁਲ ਸਿਮਿਲਰ ਜਿਹਾ ਵਾਕਿਆ ਇੱਥੇ ਹੋਇਆ, ਘਟਨਾ ਨੂੰ ਇੱਥੇ ਅੰਜਾਮ ਦਿੱਤਾ ਗਿਆ, ਬਲੇਡ ਮਾਰ ਕੇ ਵਿੱਚੋਂ ਪੈਸੇ ਕੱਢ ਲਏ। ਤਾਂ ਇੱਕ ਵਾਰ ਫਿਰ ਤੋਂ ਅਸੀਂ ਤੁਹਾਨੂੰ ਅਪੀਲ ਇਹੀ ਕਰਨੀ ਚਾਹੁੰਦੇ ਹਾਂ ਕਿ ਜਦੋਂ ਤੁਹਾਡੇ ਬਜ਼ੁਰਗ ਦਾਦਾ ਦਾਦੀ ਕਦੀ ਬੈਂਕ 'ਚ ਪੈਸੇ ਕਢਾਉਣ ਜਾਂਦੇ, ਜ਼ਰੂਰ ਉਹਨਾਂ ਦੇ ਨਾਲ ਜਾਇਆ ਕਰੋ, ਕਿਉਂਕਿ ਬੜੇ ਤੇਜ਼ ਲੋਕ, ਜਿਹੜੇ ਸ਼ਾਤਰ ਲੋਕ ਨੇ, ਬੈਂਕ ਦੇ ਵਿੱਚ ਆ ਕੇ ਘੋਖ ਕਰਦੇ ਆ ਪਹਿਲਾਂ ਕਿ ਜਦੋਂ ਬਜ਼ੁਰਗ ਜਾਂ ਕੋਈ ਬੱਚੇ ਪੈਸੇ ਕਢਾਉਂਦੇ ਤਾਂ ਕਿਵੇਂ ਉਹਨਾਂ ਦੇ ਲਿਫਾਫੇ ਨੂੰ ਸੰਨ ਲਾਉਣੀ ਹੈ ਤੇ ਵਿੱਚੋਂ ਪੈਸੇ ਕੱਢਣੇ ਆ। ਇੱਕ ਵਾਰ ਦੁਕਾਨਦਾਰ ਤੋਂ ਮੌਕੇ ਦੀ ਸਥਿਤੀ ਜਾਣਨ ਦੀ ਕੋਸ਼ਿਸ਼ ਕਰਦੇ। ਇਹ ਘਟਨਾ ਕਿਵੇਂ ਹੋਈ ਜੀ?
ਇਹ ਦੇਖੋ ਜੀ, ਦੋ ਜਨਾਨੀਆਂ ਅੰਦਰ ਆਈਆਂ, ਮੇਰੇ ਕੋਲ ਸਮਾਨ ਮੰਗਿਆ, ਮੈਂ ਸਮਾਨ ਦੇ ਦਿੱਤਾ।
ਜੀ।
ਬਾਹਰ ਨਿਕਲੀ ਜਦੋਂ ਜਾਂਦੀ ਬਲੇਡ ਮਾਰ ਗਈਆਂ ਉਹ।
ਪਲੇਟ ਮਾਰ ਗਈ ਬੀਬੀ ਤੇ, ਮਤਲਬ ਘੋਕ ਰੱਖੀ।
ਹਾਂਜੀ। ਹਾਂਜੀ ਹਾਂਜੀ।
ਪੈਸੇ ਕਿੰਨੇ? 1,20,000 ਸੀ ਬੈਗ ਉਹਦੇ ਲਿਫਾਫੇ 'ਚ, 70,000 ਕੱਢ ਕੇ ਲੈ ਗਏ।
ਹਾਂਜੀ ਹਾਂਜੀ ਹਾਂਜੀ, 70,000 ਲੈ ਗਈਆਂ ਚੱਕ ਕੇ। ਹਾਂਜੀ ਹਾਂਜੀ।
ਤੇ ਹੁਣ ਬੀਬੀ ਕਿੱਥੇ ਗਈ?
ਬੀਬੀ ਪਤਾ ਨਹੀਂ ਜੀ, 2 ਮਿੰਟ ਹੀ ਗਿਆ ਹੋਵੇ ਨਾਲੇ ਉਹ।
ਜਿਹਦੀ ਚੋਰੀ ਹੋਈ ਉਹ ਵੀ ਗਾਇਬ ਹੋ ਗਈ?
ਹਾਂਜੀ ਹਾਂਜੀ, ਬੀਬੀ ਨਾਲੇ ਗਏ ਆ, ਉਹ ਨਾਲੇ ਗਏ ਸਰਦਾਰ ਜੀ ਦੇ, ਫਿਰ ਉਹ ਸਰਦਾਰ ਜੀ ਦੇ ਨਾਲੇ ਹੀ ਗਏ ਆ ਉਹ ਬੀਬੀ ਜੀ।
ਜਿਹਨਾਂ ਦੀ ਹਾਂਜੀ, ਅੱਛਾ, ਓਕੇ।
ਬੀਬੀ ਨੂੰ ਪਤਾ ਨਹੀਂ ਲੱਗਿਆ। ਹਾਂਜੀ ਹਾਂਜੀ।
ਮਤਲਬ ਜਿਹਨਾਂ ਨੇ ਚੋਰੀ ਕੀਤੀ ਉਹ ਵੀ ਗਾਇਬ ਹੋ ਗਈਆਂ ਚੋਰ ਔਰਤਾਂ, ਤੇ ਜਿਹਦੀ ਚੋਰੀ ਹੋਈ ਉਹ ਵੀ ਚਲੇ ਗਏ, ਉਹ ਘਰ ਚਲੇ ਗਏ।
ਹਾਂਜੀ ਹਾਂਜੀ। ਉਹ ਤਾਂ ਘਰ ਚਲੇ ਗਏ ਫਿਰ। ਘਰ ਜਾ ਕੇ ਪਤਾ ਲੱਗਾ ਉਹਨੂੰ।
ਘਰੇ ਜਾ ਕੇ ਪਤਾ ਲੱਗਿਆ ਉਹਨਾਂ ਨੂੰ,
ਅੱਛਾ, ਘਰ ਜਾ ਕੇ ਪਤਾ ਲੱਗਿਆ,
ਹਾਂਜੀ ਹਾਂਜੀ, ਘਰ ਜਾ ਕੇ ਪਤਾ ਲੱਗਿਆ ਉਹਨੂੰ।
ਘਰ ਜਾ ਕੇ ਪਤਾ ਲੱਗਿਆ।
ਪਹਿਲਾਂ ਪਤਾ ਹੀ ਨਹੀਂ ਲੱਗਿਆ।
ਨਹੀਂ ਨਹੀਂ, ਘਰ ਜਾ ਕੇ ਸਮਾਨ।
ਤੁਸੀਂ ਸੀਸੀਟੀਵੀ ਫੁਟੇਜ ਦੇਖ ਕੇ ਹੈਲਪ ਕਰ ਦਿੱਤੀ।
ਹਾਂਜੀ ਹਾਂਜੀ ਹਾਂਜੀ।
1,20,000 ਸੀਗਾ, ਜਿਹ 'ਚੋਂ 70,000 ਲੈ ਗਏ।
ਹਾਂਜੀ। 70,000 ਲੱਗਿਆ।
ਮੂਹਰੇ ਕਾਪੀਆਂ ਹੈਗੀ ਸੀ ਬੈਂਕ ਦੀਆਂ, ਨਹੀਂ ਤਾਂ ਉਹ 50,000 ਵੀ ਜਾਂਦਾ ਲੱਗਣਾ ਸੀ।
ਹਾਂਜੀ ਹਾਂਜੀ।
ਤੇ ਜਿਹੜੀ ਬਜ਼ੁਰਗ ਔਰਤ ਹੈ ਉਹ ਕਿੱਥੇ ਦੀ ਹੈ ਜੀ?
ਹਾਂਜੀ ਹਾਂਜੀ।
ਉਹ ਸਵਾਜਪੁਰ ਦੇ ਸੀਗੇ, ਦੋਨੋਂ ਕਸਟਮਰ ਸੀਗੇ।
ਨਾਲੇ ਉਹਨਾਂ ਦੀ ਸਵਾਜਪੁਰ ਦੇ। ਹਾਂਜੀ ਹਾਂਜੀ।
ਅੱਛਾ ਜੀ, ਤੇ ਉਹ ਬੈਂਕ ਤੋਂ ਲੈ ਕੇ ਆਏ ਸੀ ਪੈਸੇ?
ਹਾਂਜੀ,
ਬੈਂਕ ਤੋਂ ਕਢਾ ਕੇ ਲਏ।
ਬੈਂਕ ਤੋਂ ਲੈ ਕੇ ਆਏ ਸੀ, ਪਿੱਛੋਂ ਫੋਲੋ ਕਰਦੇ ਆਏ ਉਹ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਪਹਿਲਾਂ ਦੁਕਾਨ ਤੇ ਆ ਗਏ ਆਪਣੇ, ਤੇ ਜਦੋਂ
ਤੇ ਚੋਰ ਔਰਤਾਂ ਦਾ ਪਤਾ ਕਦੀ ਦੇਖਿਆ ਉਹਨਾਂ ਨੂੰ ਰਾਹੋਂ?
ਨਹੀਂ
ਨਹੀਂ ਜੀ, ਪਹਿਲੀ ਵਾਰ ਦੇਖਿਆ ਮੈਂ ਤਾਂ। ਹਾਂਜੀ ਹਾਂਜੀ ਹਾਂਜੀ।
ਉਹ ਵੀ ਸੌਦੇ ਲੈਣ ਆਈਆਂ ਹੋਣੀਆਂ ਫਿਰ।
ਸੌਦਾ ਮੇਰੇ ਕੋਲ ਚਾਹ ਪੱਤੀ ਮੰਗੀ ਭਾਈ ਉਹਨੇ, ਚਾਹ ਪੱਤੀ ਦੇਤੀ ਮੈਂ ਬਸ।
ਤੁਹਾਡੇ ਤੋਂ ਕੀ ਸਮਾਨ ਖਰੀਦਿਆ ਉਹਨਾਂ ਨੇ?
ਚਾਹ ਪੱਤੀ,
ਚੋਰ ਔਰਤਾਂ ਨੇ ਕੀ ਖਰੀਦਿਆ?
ਚਾਹ ਪੱਤੀ, ਚਾਹ ਪੱਤੀ ਲਈ।
ਚਾਹ ਪੱਤੀ ਲਈ। ਦੋ ਜਾਣੀਆਂ ਸੀ।
ਹਾਂਜੀ।
ਉਮਰ ਕਿੰਨੀ ਕੁ ਸੀ ਲੱਗਦੀ?
ਉਮਰ ਹੋਣੀ ਆ 37 38 ਵਾਲੀ ਹੈ।
ਹੋਣੀਆਂ 37 38 ਸਾਲ ਦੀਆਂ ਸੀਗੀਆਂ।
ਠੀਕ ਹੈ ਜੀ, ਅਧਖੜ ਉਮਰ ਸੀ।
ਹਾਂਜੀ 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 ਹਾਂਜੀ।
ਤੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਬਜ਼ੁਰਗ ਜੋੜੇ ਨੇ?
ਹਾਂਜੀ, ਗਏ ਜੀ।
ਉਹ ਗਏ ਹੋਏ ਜੀ ਦਰਖਾਸਤ ਦੇਣ।
ਗਏ ਆ ਜੀ।
ਹਾਂਜੀ
ਹਾਂਜੀ, ਆਈ ਸੀ।
ਪੁਲਿਸ ਵੈਸੇ ਇੱਥੇ ਆਈ?
ਹਾਂਜੀ, ਆਈ ਸੀ।
ਅੱਛਾ, ਠੀਕ ਹੈ,
ਹਾਂਜੀ
ਜਾਣੀ ਮੌਕਾ ਦੇ ਕੇ,
ਬਹੁਤ ਸ਼ੁਕਰੀਆ ਸਰ, ਮੌਕਾ ਦੇ।
ਹਾਂਜੀ, ਮੌਕਾ ਦੇ ਕੇ ਆਇਆ, ਮੌਕਾ ਦੇ ਕੇ, ਮੌਕਾ ਦੇ ਕੇ ਆਇਆ।
ਮੌਕਾ ਦੇ ਕੇ ਫਿਰ ਪਤਾ ਲੱਗ ਜਾਣਾ ਹਾਂ ਕਿਹੜਾ ਚੋਰੀ
ਹਾਂਜੀ ਹਾਂਜੀ।
ਚਲੋ, ਬਹੁਤ ਸ਼ੁਕਰੀਆ ਜੀ।
ਕੀਤੀ ਆ।
ਸਾਥੀਓ, ਤੁਸੀਂ ਸੁਣਿਆ ਦੁਕਾਨਦਾਰ ਨੇ ਵੀ ਦੱਸਿਆ ਕਿ ਜਿਹੜੀਆਂ ਚੋਰ ਬੀਬੀਆਂ ਉਹ ਘੋਕ ਕਰਦੀਆਂ ਅੰਦਰ ਤੱਕ ਚਲੇ ਜਾਂਦੀਆਂ ਔਰ ਦੁਕਾਨਦਾਰ ਨੂੰ ਵੀ ਭੁਲੇਖਾ ਪਾਉਂਦੀਆਂ ਕਿ ਚਾਹ ਪੱਤੀ ਦੇ ਦੇ, ਔਰ ਉਸ ਤੋਂ ਬਾਅਦ ਲੰਘਦੀਆਂ ਲੰਘਦੀਆਂ ਬੀਬੀ ਦੇ ਲਿਫਾਫੇ ਨੂੰ ਸੰਨ ਲਾ ਕੇ, ਬਲੇਡ ਲਾ ਕੇ ਉਹਦੇ ਚੋਂ 70,000 ਰੁਪਇਆ ਗਾਇਬ ਕਰਕੇ ਚਲੇ ਜਾਂਦੀਆਂ। ਚੋਰੀ ਕਰਕੇ ਇੱਥੋਂ ਰਫੂ ਚੱਕਰ ਹੋ ਜਾਂਦੀਆਂ, 9 ਤੋਂ 11 ਹੋ ਜਾਂਦੀਆਂ, ਸਕੂਟੀ ਤੇ ਜਾਂਦੀਆਂ। ਔਰ ਜਿਹੜਾ ਬਜ਼ੁਰਗ ਜੋੜਾ ਉਹਨਾਂ ਨੂੰ ਘਰ ਜਾ ਕੇ ਪਤਾ ਲੱਗਦਾ ਕਿ 1,20,000 ਚੋਂ 70,000 ਤਾਂ ਕੋਈ ਕੱਢ ਕੇ ਲੈ ਗਿਆ। ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ, ਪੁਲਿਸ ਮੌਕੇ ਤੇ ਇੱਥੇ ਆਉਂਦੀ ਹੈ, ਮੌਕਾ ਦੇ ਗਈ ਆ। ਪਰ ਤੁਸੀਂ ਆ ਜਿਹੜੀ ਫੁਟੇਜ ਤੁਹਾਡੇ ਸਾਹਮਣੇ ਸਕਰੀਨ ਤੇ ਚੱਲ ਰਹੀ ਹੈ, ਇਹਨੂੰ ਦੇਖ ਕੇ ਨਾ ਚੋਰ ਔਰਤਾਂ ਨੂੰ ਪਛਾਣ ਕੇ ਜਿਹੜਾ ਬਜ਼ੁਰਗ ਜੋੜਾ ਇਹਨਾਂ ਦੀ ਮਦਦ ਕਰ ਸਕਦੇ ਹੋ, ਕਿਉਂਕਿ ਪਤਾ ਨਹੀਂ ਕਿੰਨੀ ਮਿਹਨਤ ਨਾਲ ਇੱਕ ਇੱਕ ਰੁਪਈਆ ਜੋੜ ਕੇ ਉਹਨਾਂ ਨੇ 1,20,000 ਇਕੱਠਾ ਕੀਤਾ ਹੋਣਾ, ਤੇ ਇਸ ਤਰੀਕੇ ਕੋਈ 70,000 ਜੇ ਇੱਥੋਂ ਕੱਢ ਕੇ ਲੈ ਗਿਆ ਤਾਂ ਬਜ਼ੁਰਗ ਜੋੜੇ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹੋ। ਔਰ ਇਹ ਜਿਹੜੀਆਂ ਚੋਰ ਔਰਤਾਂ, ਇਹਨਾਂ ਤੋਂ ਬਚਣ ਦੀ ਬਹੁਤ ਲੋੜ ਹੈ, ਕਿਉਂਕਿ rahon Nawanshahr ਤੇ ਬੰਗਾ ਤੋਂ ਕਈ ਮਾਮਲੇ ਸਾਹਮਣੇ ਆ ਚੁੱਕੇ ਆ। ਫਿਰ ਤੋਂ ਮੇਰੀ ਬੇਨਤੀ ਹੈ, ਜਦੋਂ ਬਜ਼ੁਰਗ ਆਪਣੇ ਦਾਦਾ ਦਾਦੀ ਜਾਂ ਕਿਸੇ ਵੇਲੇ ਬੱਚਿਆਂ ਨੂੰ ਭੇਜਣਾ ਹੈ ਤਾਂ ਨਾਲ ਜ਼ਰੂਰ ਜਾਇਆ ਕਰੋ, ਕਿਉਂਕਿ ਸੌਫਟ ਬੰਦਾ ਦੇਖ ਕੇ, ਮਤਲਬ ਨਰਮ ਬੰਦਾ ਦੇਖ ਕੇ, ਜਾਂ ਬਜ਼ੁਰਗ ਕਈ ਵੇਲੇ ਜਿਹਨਾਂ ਤੋਂ ਆਪਣੇ ਆਪ ਨੂੰ ਕੈਰੀ ਕਰਨਾ ਔਖਾ ਹੋ ਜਾਂਦਾ, ਉਹਨਾਂ ਨੂੰ ਦੇਖ ਕੇ ਜੀ, ਕਿਉਂਕਿ ਬਜ਼ੁਰਗ ਜਦੋਂ ਬਾਹਰ ਕਈ ਵੇਲੇ ਬੈਂਕ 'ਚ ਜਾਂਦੇ ਆ ਤਾਂ ਆਪਣੇ ਲਈ ਸਹਾਇਤਾ ਲੱਭਦੇ ਆ, ਬੜੀ ਹੌਲੀ ਹੌਲੀ ਤੁਹਾਨੂੰ ਪਤਾ ਕਿ ਲਿਫਾਫੇ ਵਿੱਚੋਂ ਪੈਸੇ ਪਾਉਂਦੇ ਆ, ਤੇ ਜਿਹੜੇ ਫਿਰ ਇੱਦਾਂ ਦੇ ਸ਼ਾਤਰ ਲੋਕ ਹੁੰਦੇ ਆ ਪਿੱਛੇ ਖੜ੍ਹੇ, ਉਹਨਾਂ ਨੂੰ ਟਾਰਗੇਟ ਕਰ ਲੈਂਦੇ ਆ ਔਰ ਹੌਲੀ ਹੌਲੀ ਫਿਰ ਸੰਨ ਲਾ ਕੇ ਪੈਸੇ ਕੱਢ ਕੇ ਲੈ ਜਾਂਦੇ। ਬਜ਼ੁਰਗਾਂ ਦਾ ਤੇ ਬੱਚਿਆਂ ਦਾ ਵਾਧੂ ਖਿਆਲ ਰੱਖੋ। ਉਮੀਦ ਕਰਦੇ ਤੁਸੀਂ ਆਪਣੇ ਘਰ ਸੇਫ ਰਹੋਗੇ ਤੇ ਆਹ ਤਸਵੀਰ ਦੇਖ ਕੇ ਤੁਸੀਂ ਚੋਰਾਂ ਨੂੰ ਪਛਾਣ ਲਿਆ ਤਾਂ ਜ਼ਰੂਰ ਸਾਡੀ ਤੇ ਪ੍ਰਸ਼ਾਸਨ ਦੀ ਮਦਦ ਕਰੋਗੇ। ਬਹੁਤ ਬਹੁਤ ਸ਼ੁਕਰੀਆ।